Gurbani ਦਾ ਬਚਨ ਹੈਗਾ ਕਿ ਜੋ ਆਇਆ ਸੋ ਚਲਸੀ। ਜਿਹੜਾ ਵੀ ਦੁਨੀਆ ਦੇ ਉੱਤੇ ਆਇਆ ਵਾ, ਉਹਨੇ ਇੱਕ ਦਿਨ ਇੱਥੋਂ ਚਲੇ ਜਾਣਾ। ਤਾਂ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਹੜੇ ਕਿ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਜਵਾਈ ਸਨ, ਉਹ ਪਿਛਲੇ ਦਿਨੀ ਇਸ ਸੰਸਾਰ ਤੋਂ ਚਲੇ ਗਏ, ਪਰ ਉਹ ਆਪਣੀਆਂ ਯਾਦਾਂ ਜਿਹੜੀਆਂ ਉਹ ਇੱਥੇ ਛੱਡ ਕੇ ਗਏ। ਬਹੁਤ ਨਿਮਰਤਾ ਦੇ ਨਾਲ ਲੋਕਾਂ ਨੂੰ ਮਿਲਣਾ, ਲੋਕਾਂ ਦੇ ਨਾਲ ਗੱਲਬਾਤ ਕਰਨੀ, ਲੋਕਾਂ ਦੇ ਮਸਲੇ ਵੇਖਣੇ, ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨੀ, ਤਾਂ ਉਹਨਾਂ ਨੇ ਇਹ ਹਮੇਸ਼ਾ ਹੀ ਕੋਸ਼ਿਸ਼ ਕੀਤੀ ਆ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦਰਬਾਰ ਸਾਹਿਬ ਤੇ ਹਮਲੇ ਹੋਏ, ਉਹਦੇ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਵਿਖੜਾ ਪੈਂਦਾ ਸੀ। ਇੱਥੇ ਉਹਨਾਂ ਵੇਲਿਆਂ ਦੇ ਵਿੱਚ ਵੀ ਉਹ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਉੱਤੇ ਖੜੇ ਰਹੇ ਤੇ ਹਮੇਸ਼ਾ ਪੰਥ ਦਾ ਜਿਹੜਾ ਝੰਡਾ ਹੀ ਬੁਲੰਦ ਰੱਖਿਆ। ਜੋ ਉਹਨਾਂ ਦੇ ਜਵਾਈ ਦੇ ਭੋਗ ਤੇ ਖੜੇ ਆ ਤੇ ਟੌਹੜਾ ਸਾਹਿਬ ਗੁਰਚਰਨ ਸਿੰਘ ਟੌਹੜਾ ਨੂੰ ਯਾਦ ਕਰਨਾ ਸੁਭਾਵਿਕ ਆ ਵੀ ਉਹਨਾਂ ਨੇ ਪੰਥ ਦਾ ਝੰਡਾ ਹਮੇਸ਼ਾ ਬੁਲੰਦ ਰੱਖਿਆ। ਤੇ ਹਰ ਸਿੱਖ ਜਿਹੜਾ ਉਹ ਪੰਥ ਦਾ ਝੰਡਾ ਹੀ ਬੁਲੰਦ ਰੱਖਦਾ ਵਾ, ਕਿਉਂਕਿ ਸਾਡੇ ਲਈ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਜਿਹੜੀਆਂ ਵੱਖ-ਵੱਖ ਕੰਪਨੀਆਂ ਵਾ, ਗੂਗਲ ਵਾ, WhatsApp ਆ, ਹਰੇਕ ਦੀ ਆਪਣੀ ਏ ਆਈ ਆ। ਚਾਹੀਦਾ ਤੇ ਇਹ ਆ ਵੀ ਜਿਹੜੀ ਇੱਥੋਂ ਦੀ ਕੇਂਦਰ ਦੀ ਸਰਕਾਰ ਆ, ਉਹ ਸਾਰੀਆਂ ਕੰਪਨੀਆਂ ਨੂੰ ਕੋਈ ਆਦੇਸ਼ ਕਰੇ ਵੀ ਦਰਬਾਰ ਸਾਹਿਬ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਬਣਾਉਣੀਆਂ, ਜਿਹੜੇ ਵੀ ਬੰਦੇ ਬਣਾ ਰਹੇ ਉਹਨਾਂ ਦੀ ਮਾਨਸਿਕਤਾ ਬੜੀ ਭੈੜੀ ਆ। ਸਰਕਾਰ ਨੂੰ ਛੇਤੀ ਤੋਂ ਛੇਤੀ ਇਹ ਬੰਦੇ ਜਿਹੜੇ ਟਰੇਸ ਕਰਨੇ ਚਾਹੀਦੇ ਆ ਤੇ ਟਰੇਸ ਕਰਕੇ ਨਸ਼ਰ ਕਰਨੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਬਚਨ ਹੈਗਾ ਕਿ ਜੋ ਆਇਆ ਸੋ ਚਲਸੀ। ਜਿਹੜਾ ਵੀ ਦੁਨੀਆ ਦੇ ਉੱਤੇ ਆਇਆ ਵਾ, ਉਹਨੇ ਇੱਕ ਦਿਨ ਇੱਥੋਂ ਚਲੇ ਜਾਣਾ। ਤਾਂ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਹੜੇ ਕਿ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਜਵਾਈ ਸਨ, ਉਹ ਪਿਛਲੇ ਦਿਨੀ ਇਸ ਸੰਸਾਰ ਤੋਂ ਚਲੇ ਗਏ, ਪਰ ਉਹ ਆਪਣੀਆਂ ਯਾਦਾਂ ਜਿਹੜੀਆਂ ਉਹ ਇੱਥੇ ਛੱਡ ਕੇ ਗਏ। ਉਹਨਾਂ ਨੇ ਹਮੇਸ਼ਾ ਹੀ ਬਹੁਤ ਨਿਮਰਤਾ ਦੇ ਨਾਲ ਲੋਕਾਂ ਨੂੰ ਮਿਲਣਾ, ਲੋਕਾਂ ਦੇ ਨਾਲ ਗੱਲਬਾਤ ਕਰਨੀ, ਲੋਕਾਂ ਦੇ ਮਸਲੇ ਵੇਖਣੇ, ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨੀ, ਤਾਂ ਉਹਨਾਂ ਨੇ ਇਹ ਹਮੇਸ਼ਾ ਹੀ ਕੋਸ਼ਿਸ਼ ਕੀਤੀ ਆ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਜਿਹੜੇ ਸਰਦਾਰ ਗੁਰਚਰਨ ਸਿੰਘ ਟੌਹੜਾ, ਉਹ ਤਾਂ ਉਮਰ ਪੰਥਕ ਰਹੇ, ਪੰਥ ਦੀ ਮਾਣ ਮਰਿਆਦਾ, ਪੰਥ ਦੇ ਹਿੱਤ ਉਹਨਾਂ ਲਈ ਅਹਿਮ ਹੁੰਦੇ ਸੀ। ਤੇ ਟੌਹੜਾ ਸਾਹਿਬ ਸਮਾਂ ਔਖਾ ਆਇਆ ਜਾਂ ਸੌਖਾ ਆਇਆ, ਪਰ ਉਹ ਪੰਥ ਦੇ ਨਾਲ ਹੀ ਹਮੇਸ਼ਾ ਖੜ੍ਹੇ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦਰਬਾਰ ਸਾਹਿਬ 'ਤੇ ਹਮਲੇ ਹੋਏ, ਉਹਦੇ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਵਿਖੜਾ ਪੈਂਦਾ ਸੀ। ਇੱਥੇ ਉਹਨਾਂ ਵੇਲਿਆਂ ਦੇ ਵਿੱਚ ਵੀ ਉਹ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਉੱਤੇ ਖੜ੍ਹੇ ਰਹੇ ਤੇ ਹਮੇਸ਼ਾ ਪੰਥ ਦਾ ਜਿਹੜਾ ਝੰਡਾ ਸੀ ਬੁਲੰਦ ਰੱਖਿਆ। ਤੋ ਜਦੋਂ ਅੱਜ ਉਹਨਾਂ ਦੇ ਜਵਾਈ ਦੇ ਭੋਗ 'ਤੇ ਖੜ੍ਹੇ ਆ ਤੇ ਟੌਹੜਾ ਸਾਹਿਬ ਗੁਰਚਰਨ ਸਿੰਘ ਟੌਹੜਾ ਨੂੰ ਯਾਦ ਕਰਨਾ ਸੁਭਾਵਿਕ ਆ ਵੀ ਉਹਨਾਂ ਨੇ ਪੰਥ ਦਾ ਝੰਡਾ ਹਮੇਸ਼ਾ ਬੁਲੰਦ ਰੱਖਿਆ। ਤੇ ਹਰ ਸਿੱਖ ਜਿਹੜਾ ਉਹ ਪੰਥ ਦਾ ਝੰਡਾ ਹੀ ਬੁਲੰਦ ਰੱਖਦਾ ਵਾ, ਕਿਉਂਕਿ ਸਾਡੇ ਲਈ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਸਿੱਖ ਹਮੇਸ਼ਾ ਹੀ ਗੁਰੂ ਪੰਥ ਦੀ ਰਜ਼ਾ ਤੇ ਗੁਰੂ ਪੰਥ ਦੇ ਵਿੱਚ ਚੱਲਦਾ।
ਏ ਆਈ ਵੀਡੀਓਜ਼ ਦਾ ਬੜਾ ਵਿਰੋਧ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਵੈਸੇ ਤੇ ਇਹ ਜਿਹੜੀ ਤਕਨੀਕ ਆ ਏ ਆਈ ਵਾਲੀ, ਮੈਂ ਪਿਛਲੇ ਦਿਨੀ ਇੱਕ ਬਿਆਨ ਵੀ ਜਾਰੀ ਕੀਤਾ ਹੈ। ਜਿਹੜੀਆਂ ਵੱਖ-ਵੱਖ ਕੰਪਨੀਆਂ ਵਾ, ਗੂਗਲ ਵਾ, WhatsApp ਆ, ਹਰੇਕ ਦੀ ਆਪਣੀ ਏ ਆਈ ਆ। ਚਾਹੀਦਾ ਤੇ ਇਹ ਆ ਵੀ ਜਿਹੜੀ ਇੱਥੋਂ ਦੀ ਕੇਂਦਰ ਦੀ ਸਰਕਾਰ ਆ, ਉਹ ਸਾਰੀਆਂ ਕੰਪਨੀਆਂ ਨੂੰ ਕੋਈ ਆਦੇਸ਼ ਕਰੇ ਵੀ ਇਹੋ ਜਿਹੀ ਕੋਈ ਵੀ ਕੰਪਨੀ ਜਿਹੜੀ ਆ ਉਹ ਕਿਸੇ ਵੀ ਧਰਮ ਦੇ ਸਰੋਕਾਰਾਂ ਦਾ ਖਿਆਲ ਰੱਖੇ, ਕਿਸੇ ਦੇ ਵੀ ਮਨਾਂ ਨੂੰ ਠੇਸ ਨਾ ਪਹੁੰਚਾਵੇ। ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿੱਥੇ ਸਿੱਖਾਂ ਦਾ ਕੇਂਦਰੀ ਸਥਾਨ ਆ, ਉੱਥੇ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੇ ਦੁਨੀਆ ਭਰ ਤੋਂ ਲੋਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਂਦੇ ਆ, ਸ੍ਰੀ ਹਰਿਮੰਦਰ ਸਾਹਿਬ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਦੇ ਆ। ਦਰਬਾਰ ਸਾਹਿਬ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਬਣਾਉਣੀਆਂ, ਜਿਹੜੇ ਵੀ ਬੰਦੇ ਬਣਾ ਰਹੇ ਉਹਨਾਂ ਦੀ ਮਾਨਸਿਕਤਾ ਬੜੀ ਭੈੜੀ ਆ। ਸਰਕਾਰ ਨੂੰ ਛੇਤੀ ਤੋਂ ਛੇਤੀ ਇਹ ਬੰਦੇ ਜਿਹੜੇ ਟਰੇਸ ਕਰਨੇ ਚਾਹੀਦੇ ਆ ਤੇ ਟਰੇਸ ਕਰਕੇ ਨਸ਼ਰ ਕਰਨੇ ਚਾਹੀਦੇ ਆ, ਕਿਉਂਕਿ ਇਹ ਠੀਕ ਨਹੀਂ ਹੈਗਾ। ਦਰਬਾਰ ਸਾਹਿਬ ਸਿੱਖਾਂ ਦਾ ਦਿਲ ਵਾ ਤੇ ਦਰਬਾਰ ਸਾਹਿਬ ਦੇ ਪ੍ਰਤੀ ਕੋਈ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਬਣਾਵੇ ਠੀਕ ਨਹੀਂ ਆ।